ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਸਰਪੰਚੀ ਤੇ ਪੰਚੀ ਚੋਣਾਂ ਦੇ ਲਈ ਮਾਹੌਲ ਭਖ ਚੁੱਕਿਆ। ਅੱਜ ਤੀਸਰਾ ਦਿਨ ਹੈ ਨਾਮਜ਼ਦਗੀਆਂ ਦੇ ਲਈ, 29, 30, ਸੌਰੀ, 30 ਸਤੰਬਰ ਅੱਜ ਜੋ ਨਾਮਜ਼ਦਗੀਆਂ ਦੇ ਲਈ ਤੀਸਰਾ ਦਿਨ ਹੈ, ਕਿਉਂਕਿ 27 ਤਰੀਕ ਤੋਂ ਨਾਮਜ਼ਦਗੀਆਂ ਸ਼ੁਰੂ ਹੋ ਚੁੱਕੀਆਂ, ਨੋਟੀਫਿਕੇਸ਼ਨ ਹੋ ਚੁੱਕੀ ਸੀਗੀ। ਤੇ ਅਸੀਂ ਬੀਡੀਪੀਓ ਦਫ਼ਤਰ ਵੀ ਜਾ ਕੇ ਆਏ ਹਾਂ ਤੇ 6:30 ਵਜੇ ਤੱਕ ਜੋ ਅਫਸਰ ਹੈ ਉਹ ਤੈਨਾਤ ਬੈਠੇ ਨੇ ਤੇ ਪੰਚੀ ਸਰਪੰਚੀ ਦੇ ਜੋ ਚਾਹਵਾਨ ਨੇ ਉਹ ਆਪਣੇ ਕਾਗਜ਼ ਭਰ ਰਹੇ ਨੇ। ਇੱਥੇ ਅਸੀਂ ਇੱਕ ਗੱਲ ਹੋਰ ਦੱਸ ਦਈਏ, ਜੋ ਸਾਡੀ ਗੱਲਬਾਤ ਹੋਈ ਹੈ ਅਫਸਰ ਸਾਹਿਬਾਨਾਂ ਦੇ ਨਾਲ, ਉਹਨਾਂ ਨੇ ਦੱਸਿਆ ਕਿ ਵੀ 2 ਤੇ 3 ਤਰੀਕ ਜੋ ਕਿ ਗਜ਼ਟਡ ਛੁੱਟੀ ਹੈ, 2 ਤਰੀਕ ਨੂੰ ਗਾਂਧੀ ਜਯੰਤੀ ਹੈ ਤੇ 3 ਤਰੀਕ ਨੂੰ ਅਗਰਸੈਨ ਜਯੰਤੀ ਹੈ, ਤੇ 2 ਦਿਨ ਇਹ ਨਾਮਜ਼ਦਗੀਆਂ ਨਹੀਂ ਹੋਣਗੀਆਂ। ਜਾਂ ਤਾਂ ਹੁਣ ਤੁਹਾਡੇ ਕੋਲ ਕੱਲ੍ਹ ਦਾ ਦਿਨ ਹੈ, ਕੱਲ੍ਹ 1 ਅਕਤੂਬਰ ਯਾਨੀ ਕਿ ਮੰਗਲਵਾਰ, ਤੇ ਉਸ ਤੋਂ ਬਾਅਦ 4 ਅਕਤੂਬਰ ਤੁਹਾਡੇ ਕੋਲ ਯਾਨੀ ਕਿ ਵੀਰਵਾਰ ਦਾ ਦਿਨ ਰਹਿ ਜਾਏਗਾ। ਤੇ ਇਹ 2 ਦਿਨ ਹੀ ਤੁਹਾਡੇ ਕੋਲ ਨੇ, 1 ਤਰੀਕ ਤੇ 4 ਤਰੀਕ। 2 ਤੇ 3 ਤਰੀਕ ਨੂੰ ਗਜ਼ਟਡ ਛੁੱਟੀ ਹੈ। ਮਾਰਸ਼ਲ ਨਿਊਜ਼ ਵੱਲੋਂ ਤੁਹਾਨੂੰ ਫੇਰ ਇੱਕ ਵਾਰ ਦੱਸ ਦਿੱਤਾ ਜਾਂਦਾ ਹੈ ਕਿ 2 ਤੇ 3 ਤਰੀਕ ਨੂੰ ਗਜ਼ਟਡ ਛੁੱਟੀ ਹੋਣ ਕਰਕੇ ਤੁਹਾਡੀਆਂ ਨਾਮਜ਼ਦਗੀਆਂ ਨਹੀਂ ਹੋਣਗੀਆਂ। ਜਿੰਨੇ ਵੀ ਕਲਸਟਰ ਜ਼ੋਨ ਹੈ ਉਹ ਸਾਰੇ ਬੰਦ ਹੋਣਗੇ ਤੇ ਇਸ ਕਰਕੇ 1 ਤੇ 4 ਤਰੀਕ ਹੀ ਤੁਹਾਡੇ ਕੋਲ ਰਹਿ ਗਈ, ਜਾਂ ਕੱਲ੍ਹ ਦਾ ਦਿਨ ਰਹਿ ਗਿਆ ਤੇ ਜਾਂ 4 ਤਰੀਕ ਰਹਿ ਗਈ ਹੈ। ਤੇ ਜੋ ਸਾਡੀ ਅਫਸਰ ਸਾਹਿਬਾਨਾਂ ਦੇ ਨਾਲ ਗੱਲ ਹੋਈ ਹੈ, ਉਹਨਾਂ ਦੇ ਮੁਤਾਬਕ ਕਿ ਵੀ ਉਹ ਜੋ ਤਿੰਨ ਸਰਪੰਚੀ ਦੀ ਨਾਮਜ਼ਦਗੀਆਂ ਲਈ ਸਾਡੇ ਕੋਲ ਫਾਰਮ ਆਏ ਨੇ ਤੇ ਚਾਰ ਪੰਚੀ ਦੀਆਂ ਚੋਣਾਂ ਦੇ ਲਈ ਉਮੀਦਵਾਰਾਂ ਦੇ ਫਾਰਮ ਇੱਥੇ ਆਏ ਨੇ। ਤੇ ਪੂਰਾ ਮਾਹੌਲ ਗਹਿਮਾ ਗਹਿਮੀ ਵਾਲਾ ਹੈ। ਜਿੱਥੇ ਵੀ ਅਸੀਂ ਵੇਖਦੇ ਹਾਂ, ਚਾਹੇ ਉਹ ਟਾਈਪਿਸਟ ਨੇ, ਚਾਹੇ ਉਹ ਅਸਟਾਮ ਫਰੋਸ਼ ਨੇ ਜਾਂ ਕੋਈ ਵੀ ਹੋਰ ਨੇ, ਉਹਨਾਂ ਦੇ ਸਾਰੇ ਪਾਸੇ ਇੱਕ ਮੇਲੇ ਵਾਲਾ ਮਾਹੌਲ ਹੈ। ਗੱਲ ਕਰਦੇ ਹਾਂ ਅਫਸਰ ਸਾਹਿਬਾਨਾਂ ਦੇ ਨਾਲ ਤੇ ਵਿਖਾਉਂਦੇ ਹਾਂ ਪੂਰਾ ਪੰਚੀ ਸਰਪੰਚੀ ਦੇ ਚੋਣਾਂ ਵਾਲਾ ਮਾਹੌਲ। ਬਲਾਕ ਦੇ ਵਿੱਚ ਪੂਰਾ ਮਾਹੌਲ ਮੇਲੇ ਵਾਲਾ ਮਾਹੌਲ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਵੀ ਜੋ ਟਾਈਪਿਸਟ ਨੇ ਉਹਨਾਂ ਕੋਲ ਵੀ ਪੂਰਾ ਰਸ਼ ਹੈ ਤੇ ਪੰਚੀ ਸਰਪੰਚੀ ਵਾਸਤੇ ਇਸ ਸਮੇਂ 6:30 ਵਜੇ ਦਾ ਟਾਈਮ ਹੈ। ਪੂਰਾ ਜੋ ਦੇਖ ਸਕਦੇ ਹੋ ਤੁਸੀਂ ਕਿ ਪੂਰਾ ਮਾਹੌਲ ਇਸ ਸਮੇਂ ਭਰਪੂਰ ਹੈ। ਦੇਖ ਸਕਦੇ ਹੋ ਤੁਸੀਂ, ਦਿਖਾਉਂਦੇ ਆ ਤੁਹਾਨੂੰ ਆਪ ਜੀ ਨੂੰ ਪੰਚੀ ਸਰਪੰਚੀ ਦੇ ਜਿੰਨੇ ਵੀ ਇਸ ਸਮੇਂ ਪੂਰਾ ਕਿਸੇ ਕੋਲ ਸਿਰ ਖੁਜਾਉਣ ਨੂੰ ਵੀ ਟਾਈਮ ਨਹੀਂ ਹੈਗਾ। ਦੇਖ ਸਕਦੇ ਹੋ ਤੁਸੀਂ ਪੂਰਾ 6:30, 7 ਵਜੇ ਵੀ ਜੋ ਕੰਮ ਚੱਲ ਰਿਹਾ ਹੈ ਤੇ ਪੰਚੀ ਸਰਪੰਚੀ ਦੇ ਜੋ ਸ਼ੌਕੀਨ ਹੈ ਉਹ ਇੱਥੇ ਖੜ੍ਹੇ ਆ, ਆਪਣੇ ਫਾਰਮ ਭਰ ਰਹੇ ਹੈ ਤੇ ਹਰ ਕੋਈ ਆਪਣੇ ਆਪਣੇ ਕੰਮ ਦੇ ਵਿੱਚ ਗਲਤਾਨ ਹੈ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਨੰਗਲ ਗੜ੍ਹੀਆਂ ਤੋਂ ਵੀ ਪਹੁੰਚੇ ਹੋਏ ਆ ਜੋ ਕਿ ਇਸ ਸਮੇਂ ਫਾਰਮ। ਹਾਂਜੀ ਭਾਜੀ, ਫਾਰਮ ਭਰ ਰਹੇ?
ਹਾਂਜੀ, ਹਾਂਜੀ, ਹਾਂਜੀ।
ਆਪਣੇ ਸਰਬਸੰਮਤੀ ਹੋ ਜਾਂਦੀ ਸੀ।
ਸੰਮਤੀ ਹੋ ਗਈ।
ਹੋ ਗਈ? ਕਿਆ ਬਾਤ ਹੈ, ਵਧਾਈਆਂ। ਨੰਗਲ ਗੜ੍ਹੀਆਂ ਹਮੇਸ਼ਾ ਹੀ ਸੰਮਤੀ ਹੈ, ਨਹੀਂ?
ਬਿਲਕੁਲ, ਬਿਲਕੁਲ।
ਕਿੰਨੇ ਸਾਲਾਂ ਤੋਂ ਸੰਮਤੀ ਹੈ?
ਜਦ ਦਾ ਮੁਲਕ ਆਜ਼ਾਦ ਹੋਇਆ।
ਜਦ ਦਾ ਮੁਲਕ ਆਜ਼ਾਦ ਹੋਇਆ।
ਜਦ ਦੀ ਸੰਮਤੀ ਚੱਲੀ।
ਸੰਮਤੀ। ਕੌਣ ਬਣਾਇਆ ਜੀ ਸਰਪੰਚ?
ਸਰਪੰਚ ਆਪਾਂ ਹੀ ਬਣੇ।
ਅੱਛਾ, ਕਿਆ ਬਾਤ ਹੈ, ਵਧਾਈਆਂ ਫਿਰ ਤਾਂ ਤੁਹਾਨੂੰ।
ਵਧਾਈਆਂ ਜੀ, ਵਧਾਈਆਂ।
ਠੀਕ ਹੈ। ਤੇ ਬਾਈ ਰਾਹੀਂ ਸਰਪੰਚ ਬਣੇ ਆ। ਇਸ ਸਮੇਂ ਦੇਖ ਸਕਦੇ ਹੋ ਸਾਡੇ ਨਾਲ ਪਹਿਲਾ ਸਰਪੰਚ ਇਲਾਕੇ ਦਾ ਨੰਗਲ ਗੜ੍ਹੀਆਂ ਤੋਂ ਸਾਡੇ ਕੋਲ ਖੜੇ ਨੇ ਇਸ ਸਮੇਂ ਤੇ ਸਰਬਸੰਮਤੀ। ਅੱਜ ਨਾਮਜ਼ਦਗੀਆਂ ਦਾ ਤੀਸਰਾ ਦਿਨ ਚੱਲ ਰਿਹਾ ਜੀ।
ਡੀਆਰਓ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੀਆਂ ਸਰਪੰਚੀ ਚੋਣਾਂ ਹੋਣ ਜਾ ਰਹੀਆਂ, 15 ਅਕਤੂਬਰ ਰੱਖੀ ਗਈ ਹੈ ਡੇਟ, ਕਾਫੀ ਫਾਰਮ ਉਤਸ਼ਾਹ ਹੈ ਲੋਕਾਂ 'ਚ ਭਰਨ ਵਾਸਤੇ ਵੀ, ਕਾਫੀ ਮੁਸ਼ਕਲਾਂ ਵੀ ਆ ਰਹੀਆਂ ਨੇ ਜੀ, ਜਿਨ੍ਹਾਂ ਦੇ ਕਈਆਂ ਦੇ ਨਾਮ ਦਰੁਸਤ ਨਹੀਂ ਹੈ, ਦੂਜੇ ਪਾਸੇ ਵਾਰਡਬੰਦੀ ਬਦਲ ਦਿੱਤੀ ਗਈ ਹੈ, ਤਾਂ ਇਸ ਨੂੰ ਲੈ ਕੇ ਕੀ ਕੀਤਾ ਜਾ ਰਿਹਾ ਇਸ ਵਾਰ?
ਦੇਖੋ, ਸਾਡਾ ਸਾਰਾ ਸਟਾਫ ਇੱਥੇ ਬੀਡੀਓ ਦਫ਼ਤਰ ਦਾ ਵੀ ਹਾਜ਼ਰ ਹੈ ਤੇ ਐਸਡੀਐਮ ਖਰੜ ਦਾ ਸਟਾਫ ਵੀ ਹਾਜ਼ਰ ਹੈ। ਜਿਵੇਂ ਜਿਵੇਂ ਪ੍ਰੋਬਲਮਸ ਸਾਡੇ ਧਿਆਨ ਵਿੱਚ ਆ ਰਹੀਆਂ, ਅਸੀਂ ਉਹਨਾਂ ਦਾ ਮੌਕੇ ਤੇ ਹੀ ਹੱਲ ਕਰ ਰਹੇ ਹਾਂ ਤੇ ਪਬਲਿਕ ਨੂੰ ਕਿਸੇ ਵੀ ਤਰ੍ਹਾਂ ਦੀ ਆਪਾਂ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ।
ਸਰ, ਇਹ ਵਾਰਡ ਕਿਉਂ ਵੰਡੇ ਗਏ ਨੇ? ਕਈ ਲੋਕਾਂ ਵੱਲੋਂ ਇਹ ਵੀ ਇਲਜ਼ਾਮ ਲਾਏ ਜਾ ਰਹੇ ਨੇ ਕਿ ਸਰਕਾਰ ਦੇ ਕੁਝ ਜਿਹੜੇ ਚਹੇਤੇ ਸਰਪੰਚ ਖੜ੍ਹ ਰਹੇ ਨੇ ਇਸ ਵਾਰ, ਉਹਨਾਂ ਨੇ ਲੈ ਕੇ ਜਿਹੜੇ ਵਾਰਡ ਬਦਲਾਏ ਨੇ, ਤਾਂ ਕਰਕੇ ਕੀ ਤਾਂ ਸਾਡੀਆਂ ਜਿਹੜੀਆਂ ਵੋਟਾਂ ਦੂਜੇ ਵਾਰਡ 'ਚ ਪਾ ਦਿੱਤੀਆਂ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ, ਹਰ ਪਿੰਡ ਲਈ ਬੀਐਲਓ ਅਪਾਇੰਟ ਕੀਤੇ ਗਏ ਆ ਤੇ ਉਹਨਾਂ ਵੱਲੋਂ ਮੌਕੇ ਮੌਕੇ ਤੇ ਪਿੰਡ ਦਾ ਦੌਰਾ ਵੀ ਕੀਤਾ ਜਾਂਦਾ, ਉੱਥੇ ਕੈਂਪ ਵੀ ਲਗਾਏ ਜਾਂਦੇ ਆ ਤੇ ਇੱਦਾਂ ਦੀ ਗੱਲ ਸਾਡੇ ਧਿਆਨ 'ਚ ਕੋਈ ਨਹੀਂ ਆਈ ਹੈ।
ਕਈ ਨੌਜਵਾਨ ਇਹ ਵੀ ਕਹਿ ਰਹੇ ਸਰ ਕਿ ਸਾਡੀਆਂ ਵੋਟਾਂ ਬਣ ਕੇ ਆਈਆਂ, ਅਸੀਂ ਫਾਰਮ ਵੀ ਭਰ ਦਿੱਤੇ ਸੀ, ਲਿਸਟਾਂ ਦੇ ਦਿੱਤੀਆਂ ਸੀ, ਪਰ ਉਹ ਤੋਂ ਬਾਅਦ ਸਾਡਾ ਨਾਮ ਨਹੀਂ ਆਇਆ ਲਿਸਟਾਂ 'ਚ।
ਇਹਦੇ ਲਈ ਮੈਂ ਇਹ ਦੱਸਣਾ ਚਾਹੁੰਦਾ ਕਿ ਅਗਰ ਕਿਸੇ ਦੀ ਵੋਟ ਹੁਣ ਤੱਕ ਬਣ ਕੇ ਨਹੀਂ ਆਈ ਹੈ ਔਰ ਉਹ ਐਲੀਜੀਬਲ ਹੈ, ਤਾਂ ਉਹ 3/10 ਤੱਕ ਫਾਰਮ ਆਪਣਾ ਦੇ ਕੇ ਤੇ ਨਵੀਂ ਵੋਟ ਬਣਵਾ ਸਕਦਾ ਤੇ ਉਹਨੂੰ ਵੋਟ ਪਾਉਣ ਦਾ ਪੂਰਾ ਅਧਿਕਾਰ ਜਿਹੜਾ ਹੈ ਉਹ ਦਿੱਤਾ ਜਾਏਗਾ।
ਸਰ, ਜਿਹੜੇ ਫਾਰਮ ਭਰਨ ਵਾਸਤੇ ਕਿੰਨੇ ਕੁ ਸੈਂਟਰ ਤੁਸੀਂ ਏਰੀਏ 'ਚ ਬਣਾਏ ਹੈ ਕਿ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਕਿੰਨੇ ਗਿਣਤੀ ਦੇ?
ਨੋਮੀਨੇਸ਼ਨ ਫਾਰਮ ਭਰਨ ਲਈ ਅਸੀਂ ਜਿਹੜਾ ਮਾਜਰੀ ਬਲਾਕ ਹੈ ਉਹਨੂੰ 13 ਕਲਸਟਰਾਂ ਦੇ ਵਿੱਚ ਵੰਡਿਆ। ਹਾਂਜੀ। ਤੇ ਉਹਨਾਂ 13 ਦੇ ਵਿੱਚ ਆਰਓ ਤੇ ਏਆਰਓ ਲਗਾਏ ਗਏ ਆ। ਉਹਨਾਂ ਦੀਆਂ ਲੋਕੇਸ਼ਨਾਂ ਵੀ ਅਸੀਂ ਬਾਹਰ ਨੋਟਿਸ ਬੋਰਡ ਤੇ ਵੀ ਸ਼ੇਅਰ ਕੀਤੀਆਂ ਤੇ ਮੁਨਾਦੀ ਵੀ ਕੀਤੀ ਹੈ ਤੇ ਸਾਂਝੀਆਂ ਜਗ੍ਹਾ ਤੇ ਪਿੰਡਾਂ ਦੇ ਵਿੱਚ ਅਸੀਂ ਚਸਪਾ ਵੀ ਕੀਤੀ।
ਇਹ ਕਿੰਨੇ ਕਿੰਨੇ ਪਿੰਡ ਪਾਏ ਗਏ ਜੀ ਕਲਸਟਰਾਂ ਦੇ?
ਇਹਦੇ ਐਵਰੇਜ ਦੇ ਵਿੱਚ 7 ਤੋਂ 8 ਪਿੰਡ ਹਰ ਕਲਸਟਰ ਦੇ ਵਿੱਚ ਪਾਏ ਗਏ ਆ ਤੇ 101 ਪਿੰਡਾਂ ਲਈ ਮਾਜਰੀ 'ਚ ਅਸੀਂ 13 ਕਲਸਟਰ ਬਣਾਏ।
ਅੱਜ ਜਿਹੜੀ ਨਾਮਜ਼ਦਗੀਆਂ ਹੈਗੀਆਂ, ਉਹ ਕਿੰਨੇ ਕੁ ਸਰਪੰਚਾਂ ਤੇ ਪੰਚਾਂ ਦੀਆਂ ਕਿੰਨੇ ਕੁ?
ਸਾਡੇ ਕੋਲ ਤਿੰਨ ਨਾਮਜ਼ਦਗੀਆਂ ਸਰਪੰਚਾਂ ਲਈ ਆਈਆਂ ਤੇ ਪੰਜ ਨਾਮਜ਼ਦਗੀਆਂ ਜਿਹੜੀਆਂ ਹੈ ਉਹ ਪੰਚਾਂ ਲਈ ਆਈਆਂ। ਟੋਟਲ ਅੱਠ ਨਾਮਜ਼ਦਗੀਆਂ ਅੱਜ ਸਾਨੂੰ ਪ੍ਰਾਪਤ ਹੋਈਆਂ।
ਸਰ, ਕਾਫੀ ਪਿੰਡਾਂ ਦੇ ਵਿੱਚ ਸਰਬਸੰਮਤੀ ਬਣ ਰਹੀ ਹੈ, ਕਾਫੀ ਪੰਚਾਇਤਾਂ 'ਚ ਸਰਬਸੰਮਤੀ ਨਾਲ ਚੁਣੀਆਂ ਜਾ ਰਹੀਆਂ ਨੇ। ਕਿੰਨੇ ਕੁ ਪਿੰਡਾਂ ਦੇ ਵਿੱਚ ਹੁਣ ਤੁਹਾਡੇ ਕੋਲ ਆ ਗਏ ਨੇ ਨਾਮ, ਕਿੰਨੇ ਕੁ ਪਿੰਡ ਚੁਣੇ ਗਏ ਨੇ ਜੀ?
ਸਾਡੇ ਕੋਲ ਦੇਖੋ ਇਨਫੋਰਮੇਸ਼ਨ ਕਾਫੀ ਆ ਰਹੀ ਹੈ ਤੇ ਬਹੁਤ ਉਤਸ਼ਾਹ ਵਾਲੀ ਗੱਲ ਹੈ, ਲੋਕਾਂ ਵਿੱਚ ਵੀ ਇਸ ਵਾਰ ਬੜਾ ਉਤਸ਼ਾਹ ਹੈ ਕਿ ਅਸੀਂ ਜਿਹੜਾ ਹੈ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਏ। ਤੇ ਮੈਨੂੰ ਉਮੀਦ ਹੈ ਵੀ ਜਿਹੜੇ ਸਾਡੇ 101 ਪਿੰਡ ਹੈ ਉਹਦੇ ਚੋਂ ਲਗਭਗ ਤੀਜਾ ਹਿੱਸਾ ਜਾਂ ਉਸ ਤੋਂ ਵੱਧ ਸਾਡੇ ਕੋਲ ਸਰਬਸੰਮਤੀ ਹੋ ਜਾਵੇਗੀ।
ਸਰਬਸੰਮਤੀ ਦੀ ਇਸ ਵਾਰ ਰੇਸ਼ੋ ਵਧੇਗੀ ਪਿਛਲੀ ਵਾਰ ਨਾਲੋਂ ਜੀ?
ਹਾਂ, ਜ਼ਰੂਰ ਵਧੇਗੀ ਜੀ। ਇਸ ਵਾਰ ਲੱਗਦਾ ਵੀ ਪਿਛਲੀ ਵਾਰ ਤੋਂ ਇਹ ਜਿਹੜਾ ਫਿਗਰ ਹੈ ਉੱਪਰ ਹੀ ਜਾਏਗਾ।
ਕੀ ਕਾਰਨ ਕੀ ਲੱਗਦੇ ਆ ਜੀ ਵੀ ਇੰਨੀ ਜ਼ਿਆਦਾ ਸਰਬਸੰਮਤੀ ਪਿੰਡਾਂ ਦੇ ਵਿੱਚ ਹੋ ਰਹੀ ਹੈ?
ਦੇਖੋ, ਕਾਰਨ ਤਾਂ ਇਹ ਹੈ ਕਿ ਪਿੰਡਾਂ ਦੇ ਵਿੱਚ ਜਿਹੜਾ ਹੈ ਪੋਲਿਟਿਕਸ ਜਿਵੇਂ ਆਪਾਂ ਕਹਿੰਦੇ ਸੀ, ਉਹ ਪਿੰਡਾਂ ਦੇ ਵਿੱਚ ਪਿਆਰ ਹੁਣ ਲੋਕਾਂ 'ਚ ਥੋੜ੍ਹਾ ਵੱਧ ਰਿਹਾ। ਲੋਕਾਂ ਨੂੰ ਜਿਵੇਂ ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਸਰਬਸੰਮਤੀ ਨਾਲ ਆਪਣੇ ਸਰਪੰਚ ਪੰਚ ਚੁਣੋ, ਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਲੱਗਦਾ ਵੀ
ਜਿਹੜਾ 5 ਲੱਖ ਰੁਪਏ ਦੀ ਗ੍ਰਾਂਟ ਦਾ ਸੀਐਮ ਭਗਵੰਤ ਮਾਨ ਨੇ ਐਲਾਨ ਕੀਤਾ, ਉਹਦਾ ਵੀ ਕਿਤੇ ਨਾ ਕਿਤੇ ਅਸਰ ਲੱਗਦਾ ਹੈ ਕਿ
ਉਹਦਾ ਵੀ ਬਿਲਕੁਲ ਅਸਰ ਹੈ ਜੀ, ਉਹਦਾ ਵੀ।
ਗ੍ਰਾਂਟ ਤੋਂ ਇਲਾਵਾ ਜੇਕਰ ਡੀਆਰਓ ਸਾਹਿਬ ਗੱਲ ਕਰ ਲਈਏ ਤਾਂ 30-30, 35-35 ਲੱਖ ਰੁਪਏ ਦੀਆਂ ਜਿਹੜੀਆਂ ਬੋਲੀਆਂ ਉਰੇ ਲੱਗ ਚੁੱਕੀਆਂ ਸਰਬਸੰਮਤੀ ਵਾਸਤੇ, ਕਿਵੇਂ ਦਾ ਰੁਝਾਨ ਦੇਖਦੇ ਹੋ ਤੁਸੀਂ ਇਹ?
ਇਹਨੂੰ ਐਕਸਪਲੇਨ ਕਰੋਗੇ ਕਿਵੇਂ ਬੋਲੀਆਂ ਕਿਵੇਂ?
ਬੋਲੀ ਲੱਗ ਰਹੀ ਜੇ ਸਰਬਸੰਮਤੀ ਹੁੰਦੀ ਹੈ ਤਾਂ ਉਹ ਕਹਿੰਦਾ ਵੀ ਮੈਂ 30 ਲੱਖ ਰੁਪਈਆ ਦਿੰਦਾ ਜਾਂ 35 ਲੱਖ ਦਿੰਦਾ, ਵੀ ਪਿੰਡ ਦੇ ਵਿਕਾਸ ਵਾਸਤੇ ਖਰਚ ਕਰਦੇ ਹਾਂ ਆਪਾਂ, ਵੀ ਕਿਵੇਂ ਦਾ ਰੁਝਾਨ ਲੱਗਦਾ ਇਹ, ਪੋਜ਼ਿਟਿਵ ਹੈ ਜਾਂ ਨੈਗੇਟਿਵ, ਕਿਵੇਂ ਦਾ ਲੱਗਦਾ ਇਹ?
ਪੰਜਾਬ ਦੇ ਵਿੱਚ ਹੈ ਜੀ,
ਨਹੀਂ, ਦੇਖੋ, ਇਹਦੇ ਬਾਰੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ, ਪਰ ਅਗਰ ਸਰਬਸੰਮਤੀ ਕਿਤੇ ਹੁੰਦੀ ਹੈ ਤੇ ਉਸ ਪਿੰਡ ਦੇ ਵਸਨੀਕ, ਕੋਈ NRI ਹੈ ਜਾਂ ਕੋਈ ਕੁਝ ਵੀ ਹੈ, ਉਹ ਪਹਿਲਾਂ ਵੀ ਆਪਣੇ ਪਿੰਡਾਂ ਦੀ ਉਹ ਹਮੇਸ਼ਾ ਹੈਲਪ ਕਰਦੇ ਰਹੇ ਆ ਤੇ ਅੱਗੇ ਵੀ ਉਮੀਦ ਹੈ ਵੀ ਕਰਦੇ ਰਹਿਣਗੇ। ਇਹ ਪਿੰਡ ਦਾ ਮਸਲਾ ਹੈ, ਜੇ ਸਰਬਸੰਮਤੀ ਹੁੰਦੀ ਹੈ ਤੇ ਲੋਕ ਹੈਲਪ ਕਰਨ ਲਈ ਅੱਗੇ ਆਉਂਦੇ ਆ ਤੇ ਉਹ ਬੜੀ ਵਧੀਆ ਗੱਲ ਹੈ।
ਇਹ ਸਰਬਸੰਮਤੀ ਵਾਲੇ ਸਰਟੀਫਿਕੇਟ ਕਦੋਂ ਦਿੱਤੇ ਜਾਣਗੇ ਜੀ ਫਿਰ ਸਾਰੇ?
ਸਰਬਸੰਮਤੀ ਦਾ ਜਦੋਂ ਇੱਕ ਵਾਰ ਨੋਮੀਨੇਸ਼ਨ ਇਹਨਾਂ ਦੀ ਹੋ ਗਈ ਤੇ ਹਾਂ, ਉਸ ਤੋਂ ਬਾਅਦ ਜਦੋਂ, ਹਾਂਜੀ, ਉਸ ਤੋਂ ਬਾਅਦ ਆਪਾਂ ਜਿਹੜੀ ਹੈ ਕਾਰਵਾਈ ਸ਼ੁਰੂ ਕਰਦਾ।
4 ਤਰੀਕ
ਲੱਗਦਾ ਸਰ, ਜਿਸ ਤਰੀਕੇ ਨਾਲ ਜਿੱਥੇ ਇਲੈਕਸ਼ਨ ਹੋਣਗੇ ਜਾਂ ਜਿੱਥੇ ਸਰਬਸੰਮਤੀ ਹੋਈ ਹੈ, ਦੋਨਾਂ ਦੇ ਵਿਕਾਸ ਦੇ ਵਿੱਚ ਤਾਂ ਬਹੁਤ ਫਰਕ ਪਏਗਾ, ਕਿਉਂਕਿ ਜਿਹੜਾ ਖਰਚਾ ਸਰਪੰਚਾਂ ਨੇ ਮੰਨ ਲਓ ਕਿ ਸਰਪੰਚੀ ਚੋਣਾਂ ਤੇ ਕਰਨਾ ਸੀ, ਉਹ ਕਿਤੇ ਨਾ ਵਿਕਾਸ ਤੇ ਹੋ ਜਾਏਗਾ ਜਿਹੜਾ ਸਰਬਸੰਮਤੀ ਨਾਲ ਹੋਣਾ ਹੈ। ਤਾਂ ਸਰਬਸੰਮਤੀ ਵਾਲਿਆਂ ਨੂੰ ਲੱਗਦਾ ਕਿ ਵੱਧ ਵਿਕਾਸ ਜਿਹੜਾ ਪਿੰਡਾਂ ਵਿੱਚ ਹੋਏਗਾ, ਅਗਰ ਹੋਰ ਹੀ ਪਿੰਡ ਨੇ ਸਰਬਸੰਮਤੀ ਕਰ ਲੈਣ?
ਨਹੀਂ, ਦੇਖੋ, ਅਗਰ ਸਰਬਸੰਮਤੀ ਹੁੰਦੀ ਹੈ ਤੇ ਉੱਥੇ ਤਾਂ ਡੈਫੀਨੇਟਲੀ ਫਰਕ ਪਏਗਾ, ਬਟ ਜਿਹੜਾ ਖਰਚੇ ਦੀ ਗੱਲ ਹੈ ਉਹਨੂੰ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਜਿਹੜਾ ਸਰਪੰਚ ਖੜਿਆ ਉਹਨੇ ਆਪਣੀ ਜੇਬ ਚੋਂ ਖਰਚਾ ਕਰਨਾ ਤੇ ਜਿਹੜਾ ਪੈਸਾ ਪਿੰਡ 'ਚ ਖਰਚਣਾ ਉਹ ਸਰਕਾਰੀ ਪੈਸਾ ਹੁੰਦਾ, ਉਹ ਤਾਂ ਜਿੰਨਾ ਆਉਂਦਾ ਉਨਾ ਉਹਨਾਂ ਨੂੰ ਲਾਣਾ ਹੀ ਪੈਣਾ।
ਇਹ ਸਰਪੰਚੀ ਲਈ ਕਿੰਨਾ ਪੈਸਾ ਖਰਚ ਰੱਖਿਆ ਜੀ ਇਸ ਵਾਰ?
ਇਹਦੀਆਂ ਹਦਾਇਤਾਂ ਜਿਹੜੀਆਂ ਹੈ ਅਸੀਂ ਸਾਰੀਆਂ ਬਾਹਰ ਲਗਾਤੀਆਂ, ਉਹ ਤੁਸੀਂ ਉੱਥੋਂ ਚੈੱਕ ਕਰ ਸਕਦੇ।
ਅੱਛਾ, ਕੀ ਸਰ ਹੋਰ ਜਿਹੜੀ ਪੰਚਾਇਤਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਮੈਂ ਸਾਰੀਆਂ ਪੰਚਾਇਤਾਂ ਨੂੰ, ਸਾਰੇ ਪਿੰਡਾਂ 'ਚ ਇਹ ਅਪੀਲ ਕਰਦਾ ਵੀ ਜਿੰਨੀ ਵੱਧ ਤੋਂ ਵੱਧ ਸਰਬਸੰਮਤੀ ਹੁੰਦੀ ਹੈ ਉਨੀ ਕੀਤੀ ਜਾਵੇ। ਉਹਦੇ ਨਾਲ ਤੁਹਾਡੇ ਪਿੰਡ ਦੇ ਵਿਕਾਸ ਦੀ ਰਫ਼ਤਾਰ ਵੀ ਤੇਜ਼ ਹੋਊਗੀ ਤੇ ਪਿੰਡਾਂ ਦੇ ਵਿੱਚ ਆਪਸ 'ਚ ਭਾਈਚਾਰਾ ਵੀ ਕਾਇਮ ਰਹੇਗਾ।
ਅੱਛਾ, ਵੋਟਾਂ ਨੂੰ ਲੈ ਕੇ ਇਲੈਕਸ਼ਨ ਵੀ ਹੋਣੇ ਜਿਸ ਤਰੀਕੇ ਨਾਲ 15 ਅਕਤੂਬਰ ਨੂੰ, ਲਾਅ ਐਂਡ ਆਰਡਰ ਸਥਿਤੀ ਵੀ ਨੂੰ ਕਾਇਮ ਰੱਖਣ ਵਾਸਤੇ ਕਿਵੇਂ ਪ੍ਰੋਟੈਕਸ਼ਨ ਕਰੋਗੇ ਤੁਸੀਂ? ਕਿਉਂਕਿ ਥੋੜ੍ਹਾ ਤੁਸੀਂ ਇੰਚਾਰਜ ਹੋ, ਚਾਰੇ ਪਾਸੇ ਤੁਸੀਂ ਦੇਖਣਾ ਸਾਰਾ ਕੁਛ। ਕਈ ਪਿੰਡਾਂ ਦੇ ਵਿੱਚ ਲੜਾਈ ਝਗੜੇ ਵੀ ਹੁੰਦੇ ਨੇ, ਕਾਫੀ ਇੱਦਾਂ ਦੀ ਘਟਨਾਵਾਂ ਪਿਛਲੇ ਸਾਲਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਸੀ। ਹੁਣ ਕਿਵੇਂ ਤੁਸੀਂ ਪੂਰਾ ਮੇਨਟੇਨ ਰੱਖੋਗੇ?
ਇਹ ਪੰਜਾਬ ਪੁਲਿਸ ਤੋਂ ਇਲਾਵਾ ਵੀ ਕੋਈ ਹੋਰ ਪੈਰਾਮਿਲਟਰੀ?
ਉਹ ਨਹੀਂ, ਉਹਦੇ ਲਈ ਸਾਡਾ ਸਾਰਾ ਸਰਵੇ ਹੋ ਚੁੱਕਿਆ। ਪੰਜਾਬ ਪੁਲਿਸ ਨਾਲ ਵੀ ਅਸੀਂ ਇਨ ਟੱਚ ਹੈਗੇ ਆ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਤੇ ਸਟੇਟ ਇਲੈਕਸ਼ਨ ਕਮਿਸ਼ਨ ਨਾਲ ਵੀ ਅਸੀਂ ਇਨ ਟੱਚ ਹੈਗੇ ਆ। ਜਿਹੜੇ ਅਸੀਂ ਸੈਂਸਿਟਿਵ ਬੂਥਸ ਹੈਗੇ ਆ, ਉਹਨਾਂ ਦੀ ਲਿਸਟ ਵੀ ਅਸੀਂ ਦੇਖ ਲਈ ਹੈ, ਪੁਰਾਣਾ ਰਿਕਾਰਡ ਵੀ ਚੈੱਕ ਕੀਤਾ ਤੇ ਜਿੱਥੇ ਹੁਣ ਉਮੀਦ ਹੈ ਵੀ ਕੁਝ ਹੋ ਸਕਦਾ, ਉੱਥੇ ਵੀ ਅਸੀਂ ਖਾਸ ਇਹਦਾ ਧਿਆਨ ਰੱਖਾਂਗੇ ਤੇ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਮੇਨਟੇਨ ਰਹੂਗਾ ਤੇ ਸ਼ਾਂਤੀਪੂਰਵਕ ਇਲੈਕਸ਼ਨ ਹੋਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਠੀਕ ਹੈ ਸਰ, ਬਹੁਤ ਧੰਨਵਾਦ।